ਹਾਂਜੀ ਪਿਆਰੇ ਵਿਦਿਆਰਥੀਓ, ਜਿਹੜੀ ਅੱਜ ਕਾਊਂਸਲਿੰਗ ਹੋਈ ਆ ਪਹਿਲੇ ਦਿਨ, ਉਸ ਸੰਬੰਧੀ ਜਿਹੜਾ ਤੁਹਾਨੂੰ ਦੱਸਣ ਲੱਗਿਆ ਵੀ ਕਿੰਨੀਆਂ ਸੀਟਾਂ ਖਾਲੀ ਨੇਗੀਆਂ ਤੇ ਕਿੱਥੇ ਕਿੱਥੇ ਭਰ ਗਈਆਂ। ਲਾਸਟ ਸੀਨ ਜਿਹੜਾ ਤੁਸੀਂ ਦੇਖ ਲਿਓ ਮੈਰਿਟ ਨੰਬਰ 598 ਦਾ, ਜਿਹੜਾ ਵਿਦਿਆਰਥੀ ਆ ਰੋਹਿਤ ਸਿੰਘ, ਜਿਹੜਾ ਇਸ ਦਾ ਤੁਸੀਂ ਦੇਖ ਰਹੇ ਹੋ ਕਮਰਸ ਬਠਿੰਡਾ ਲਿਆ ਸੀਗਾ ਇਹਨੇ 598। ਤੇ ਕਿਹੜੀਆਂ-ਕਿਹੜੀਆਂ ਸੀਟਾਂ ਜਿਹੜੀਆਂ ਖਾਲੀ ਨੇ ਰਹਿ ਗਈਆਂ, ਉਸ ਸੰਬੰਧੀ ਜਿਹੜੀ ਦੱਸਣ ਲੱਗਿਆ ਤੁਹਾਨੂੰ ਇਹਦੇ ਵਿੱਚ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ। ਅੰਮ੍ਰਿਤਸਰ ਦੇ ਵਿੱਚ ਮੈਡੀਕਲ ਦੀਆਂ 30 ਸੀਟਾਂ ਰਹਿ ਗਈਆਂ ਜੀ, ਨਾਨ ਮੈਡੀਕਲ ਦੀਆਂ 93 ਤੇ ਕਮਰਸ ਦੀਆਂ 34। ਤਾਂ ਬਠਿੰਡਾ ਦੀਆਂ ਰਹਿ ਗਈਆਂ ਜੀ 3 ਮੈਡੀਕਲ 'ਚ ਰਹਿ ਗਈਆਂ, ਨਾਨ ਮੈਡੀਕਲ 'ਚ ਸਾਰੀਆਂ ਭਰ ਗਈਆਂ ਜੀ। ਇਹ ਬੁਆਏਜ਼ ਦੀ ਲਿਸਟ ਜਿਹੜੀ ਦੱਸੀ ਜਾ ਰਹੀ ਹੈ ਤੁਹਾਨੂੰ ਜੀ, ਤੇ 12 ਕਮਰਸ ਦੀਆਂ। ਤੇ ਲੜਕਿਆਂ ਦੀ ਜਿਹੜੀ ਫਿਰੋਜ਼ਪੁਰ ਦੇ ਵਿੱਚ 23 ਸੀਟਾਂ ਮੈਡੀਕਲ ਦੀਆਂ ਖਾਲੀ ਪਈਆਂ ਜੀ, 81 ਨਾਨ ਮੈਡੀਕਲ ਦੀਆਂ ਤੇ 26 ਕਮਰਸ ਦੀਆਂ। ਇਸ ਤਰ੍ਹਾਂ ਦੇ ਨਾਲ ਗੁਰਦਾਸਪੁਰ ਦੇ ਵਿੱਚ 27 ਸੀਟਾਂ ਨੇ ਜਿਹੜੀਆਂ ਮੈਡੀਕਲ ਦੀਆਂ ਜੀ ਤੇ 92 ਨਾਨ ਮੈਡੀਕਲ ਦੀਆਂ ਖਾਲੀ ਪਈਆਂ ਤੇ 27 ਕਮਰਸ ਦੀਆਂ। ਤਲਵਾੜਾ ਤਾਂ ਹੈ ਹੀ ਨਹੀਂ ਕੀ, ਦੇਖੋ ਲੜਕੀਆਂ ਦਾ ਸਕੂਲ ਇੱਥੇ ਤਾਂ ਜ਼ੀਰੋ ਸੀਟ ਹੀ ਆ। ਜਲੰਧਰ ਦੇ ਵਿੱਚ 23 ਸੀਟਾਂ ਜੀ ਮੈਡੀਕਲ ਦੀਆਂ ਮਤਲਬ ਵੀ ਖਾਲੀ ਪਈਆਂ ਨੇ, 62 ਨਾਨ ਮੈਡੀਕਲ ਦੀਆਂ ਤੇ 34 ਕਮਰਸ ਦੀਆਂ। ਲੁਧਿਆਣਾ ਦੇ ਵਿੱਚ 27 ਮੈਡੀਕਲ ਦੀਆਂ, 61 ਨਾਨ ਮੈਡੀਕਲ ਦੀਆਂ ਤੇ ਜਿਹੜਾ ਹੈਗਾ 23 ਕਮਰਸ ਦੀਆਂ। ਪਟਿਆਲਾ ਦੇ ਵਿੱਚ 25 ਸੀਟਾਂ ਮੈਡੀਕਲ ਦੀਆਂ ਬਾਕੀ ਹੈ ਜੀ ਲੜਕਿਆਂ ਦੀਆਂ, 27 ਸੀਟਾਂ ਨਾਨ ਮੈਡੀਕਲ ਦੀਆਂ ਤੇ 28 ਸੀਟਾਂ ਕਮਰਸ ਦੀਆਂ। ਇਸ ਤਰ੍ਹਾਂ ਦੇ ਨਾਲ SAS ਨਗਰ ਆ ਜਿਹੜਾ, ਉਹਦੇ ਵਿੱਚ 29 ਸੀਟਾਂ ਮੈਡੀਕਲ ਦੀਆਂ ਬਾਕੀ ਪਈਆਂ ਜੀ, ਨਾਨ ਮੈਡੀਕਲ ਵਿੱਚ 70 ਜੀ ਤੇ 30 ਹੈਗੀਆਂ ਕਮਰਸ ਦੇ ਵਿੱਚ। ਇਸੇ ਤਰ੍ਹਾਂ ਦੇ ਨਾਲ ਸੰਗਰੂਰ ਦੇ ਵਿੱਚ ਜਿਹੜੀਆਂ 27 ਸੀਟਾਂ ਜੀ ਮੈਡੀਕਲ ਦੀਆਂ ਬਾਕੀ ਆ ਤੇ 90 ਸੀਟਾਂ ਜਿਹੜੀਆਂ ਨਾਨ ਮੈਡੀਕਲ ਦੀਆਂ ਬਾਕੀ ਆ ਤੇ 26 ਸੀਟਾਂ ਨੇ ਜਿਹੜੀਆਂ ਉਹ ਬਾਕੀ ਨੇ ਕਮਰਸ ਦੀਆਂ। ਤਾਂ ਜਿਹੜੀ ਜਾਣਕਾਰੀ ਜਿਹੜੀ ਸਾਰੀ ਤੁਹਾਡੇ ਤੱਕ ਜਿਹੜੀ ਮੁਹੱਈਆ ਕਰਵਾਈ ਗਈ ਆ ਜਿਹੜਾ, ਤੇ ਨਾਲ ਦੀ ਨਾਲ ਜਿਹੜੀ ਇਹ ਲੜਕਿਆਂ ਦੀ ਸੀਗੀ, ਇਹ ਤੋਂ ਬਾਅਦ ਜਿਹੜੀ ਲੜਕੀਆਂ ਦੀ ਜਿਹੜੀ ਮੈਰਿਟ ਲਿਸਟ ਦੀ ਜਿਹੜੀ ਤੁਹਾਨੂੰ ਜਾਣਕਾਰੀ ਮੁਹੱਈਆ ਕਰਵਾਈ ਜਾਊਗੀ। ਚੈਨਲ ਤੇ ਬਣੇ ਰਹੋ। ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਅਪ ਟੂ ਡੇਟ ਜਿਹੜੀ ਬੱਚਿਆਂ ਨੂੰ ਪਤਾ ਲੱਗਦੀ ਰਹੇ ਕਿੱਥੇ ਕਿੰਨੀਆਂ ਸੀਟਾਂ ਭਰ ਗਈਆਂ, ਤਾਂ ਕਿ ਆਪਣੀ ਆਪਸ਼ਨ ਜਿਹੜੀ ਹੈਗੀ ਉਹ ਅਗਲੇ ਦਿਨ ਸਹੀ ਭਰ ਸਕਣ। ਤੇ ਨਾਲ ਦੀ ਨਾਲ ਜਿਹੜੀ ਤੁਹਾਨੂੰ ਲੜਕੀਆਂ ਦੀ ਜਿਹੜੀ ਅਪਡੇਟ ਉਹ ਵੀ ਦੇਵਾਂਗੇ ਵੀ ਕਿੰਨੀਆਂ ਸੀਟਾਂ ਨੇ ਖਾਲੀ ਰਹਿ ਗਈਆਂ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਤੇ ਕਿੰਨੀਆਂ ਭਰੀਆਂ ਜਾ ਚੁੱਕੀਆਂ ਨੇ। ਸ਼ੁਕਰੀਆ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵਿਦਿਆਰਥੀਆਂ ਨੂੰ ਪਤਾ ਲੱਗੇ, ਲਾਈਕ ਕਮੈਂਟ ਕਰੋ ਤੇ ਜਾਣਕਾਰੀ ਆਪਾਂ ਅੱਗੇ ਪਹੁੰਚਾਈਏ ਵਿਦਿਆਰਥੀਆਂ ਕੋਲੇ। ਮਿਹਰਬਾਨੀ। ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਸ਼ੁਕਰੀਆ, ਧੰਨਵਾਦ ਜੀ, ਮਿਹਰਬਾਨੀ।